ਜਾਂ ਸਮੱਗਰੀ ਉਹ ਅੰਦਰ ਭਾਈ ਸੁਖਪਾਲ ਸਿੰਘ ਜੀ ਬੈਠੇ ਨੇ ਜਾਂ ਉਹਨਾਂ ਪ੍ਰਬੰਧਕਾਂ ਨੂੰ ਦਿੱਤੇ ਜਾਣ, ਤਾਂ ਕਿ ਇੱਕ ਜਗ੍ਹਾ ਸਾਰਿਆਂ ਦੀ ਇਹ ਸਮੱਗਰੀ ਵਰਤੀ ਜਾਵੇ। ਉਪਰੰਤ ਸੰਗਤਾਂ ਨੇ ਬੜੇ ਸਤਿਕਾਰ ਦੇ ਨਾਲ ਬਰਾਂਡੇ ਦੇ ਵਿੱਚ ਲਾਈਨ ਬਣਾ ਕੇ, ਜਿਸ ਤਰ੍ਹਾਂ ਕੱਲ ਨਮਸਕਾਰ ਕਰਦੇ ਰਹੇ ਹੋ, ਬੜੇ ਪਿਆਰ ਦੇ ਨਾਲ ਨਮਸਕਾਰ ਕਰਨੀ ਹੈ, ਕਿਉਂਕਿ ਆਪਣੇ ਕੋਲ ਸਮਾਂ ਬਹੁਤ ਮੌਸਮ ਕਰਕੇ ਟਾਈਟ ਹੋ ਗਿਆ। ਸੋ ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਕਿ ਇੱਕ ਪਾਸੇ ਤੋਂ ਜਾ ਕੇ ਦੂਜੇ ਪਾਸੇ ਨੂੰ, ਲੰਗਰ ਵਾਲੇ ਪਾਸੇ ਨੂੰ ਜਾਣਾ ਹੈ, ਸੋ ਧੱਕਾ ਮੁੱਕੀ ਨਾ ਕਰਿਓ। ਸਾਡੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਖਿੜਕੀ ਖੁੱਲ੍ਹ ਗਈ ਉਦੋਂ ਦੇ ਦਿਓ ਭਾਈ ਲੋਈਆਂ। ਜਦੋਂ ਮਹਾਂਪੁਰਖਾਂ ਦੇ ਪਵਿੱਤਰ ਸਰੀਰ ਖਿੜਕੀ 'ਚ ਆ ਜਾਣਗੇ, ਜਲਦਬਾਜ਼ੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪ ਜੀਆਂ ਨੂੰ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਉਹ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਧ ਸੰਗਤ, ਮੌਸਮ ਖਰਾਬ ਹੋਣ ਕਰਕੇ ਜਿਵੇਂ ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਹੈ, ਤਬਦੀਲੀ ਕੀਤੀ ਗਈ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿੰਨੀ ਕੁ ਤਾਂਘ ਸਾਨੂੰ ਦਰਸ਼ਨਾਂ ਦੀ ਹੈ, ਉਨੀ ਕੁ ਤਾਂਘ ਸੰਗਤ ਨੂੰ ਵੀ ਹੈ। ਸੋ ਇਹ ਸਾਰੀ ਸੰਗਤ ਦਾ ਆਪਣਾ ਫਰਜ਼ ਬਣਦਾ ਕਿ ਜਿਨ੍ਹਾਂ ਨੇ ਦਰਸ਼ਨ ਮਹਾਂਪੁਰਖਾਂ ਦੇ ਕਰ ਲਏ, ਸੋ ਉਹ ਆਪਣੇ ਆਪ ਪਿੱਛੇ ਹਟੀ ਜਾਣ ਤੇ ਦੂਸਰੀ ਸੰਗਤ ਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ। ਸੋ ਭੀੜ ਨਾ ਕਰਨ ਤੇ ਪਿਆਰ ਦੇ ਨਾਲ ਵਾਹਿਗੁਰੂ ਦਾ ਜਾਪ।
ਵਾਹਿਗੁਰੂ ਜੀ।